ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਭਿਆਨਕ ਅੱਗ ਦੇ ਵਿੱਚ ਘਿਰੀ ਧੋਲਾ ਫੈਕਟਰੀ, ਜਿੱਥੇ ਹੁਣ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ। ਦਰਅਸਲ ਭਾਰੀ ਤੂਫਾਨ ਦੇ ਕਾਰਨ ਬਰਨਾਲਾ ਮਾਨਸਾ ਮੁੱਖ ਰੋਡ ਦੇ ਨਜ਼ਦੀਕ ਸਥਿਤ ਟਰਾਈਡੈਂਟ ਗਰੁੱਪ ਧੋਲਾ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਵੇਖਦਿਆਂ ਹੀ ਵੇਖਦਿਆਂ ਅੱਗ ਕਾਫੀ ਜ਼ਿਆਦਾ ਫੈਲ ਗਈ ਹੈ ਤੇ ਭਿਆਨਕ ਰੂਪ ਧਾਰਨ ਕਰ ਲਿਆ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੋਂ ਇਲਾਵਾ ਬਰਨਾਲਾ, ਤਪਾ, ਸੰਗਰੂਰ ਤੇ ਕਾਫੀ ਇਲਾਕੇ ਦੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਅੱਗ ਤੇ ਕਾਬੂ ਪਾਉਣ ਦੇ ਲਈ ਪਹੁੰਚ ਜਾਂਦੀਆਂ ਨੇ। ਫੈਕਟਰੀ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਨੇ। ਫੈਕਟਰੀ ਦੇ ਕਰੀਬ ਵੀਹ ਕਿਲੋਮੀਟਰ ਦੇ ਅੰਦਰ ਪਿੰਡ ਦੇ ਅਸਮਾਨ ਜਿਹੜਾ ਹੈ ਉਹ ਲਾਲ ਹੋ ਚੁੱਕਿਆ ਸੀ। ਇਲਾਕੇ ਤੇ ਪਿੰਡ ਦੇ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਬਣ ਗਿਆ। ਭਿਆਨਕ ਅੱਗ ਦੇ ਵਿੱਚ ਘਿਰੀ ਧੋਲਾ ਫੈਕਟਰੀ, ਜਿੱਥੇ ਹੁਣ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ। ਦਰਅਸਲ ਭਾਰੀ ਤੂਫਾਨ ਦੇ ਕਾਰਨ ਬਰਨਾਲਾ ਮਾਨਸਾ ਮੁੱਖ ਰੋਡ ਦੇ ਨਜ਼ਦੀਕ ਸਥਿਤ ਟਰਾਈਡੈਂਟ ਗਰੁੱਪ ਧੋਲਾ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਵੇਖਦਿਆਂ ਹੀ ਵੇਖਦਿਆਂ ਅੱਗ ਕਾਫੀ ਜ਼ਿਆਦਾ ਫੈਲ ਗਈ ਹੈ ਤੇ ਭਿਆਨਕ ਰੂਪ ਧਾਰਨ ਕਰ ਲਿਆ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੋਂ ਇਲਾਵਾ ਬਰਨਾਲਾ, ਤਪਾ, ਸੰਗਰੂਰ ਤੇ ਕਾਫੀ ਇਲਾਕੇ ਦੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਅੱਗ ਤੇ ਕਾਬੂ ਪਾਉਣ ਦੇ ਲਈ ਪਹੁੰਚ ਜਾਂਦੀਆਂ ਨੇ। ਫੈਕਟਰੀ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਨੇ। ਫੈਕਟਰੀ ਦੇ ਕਰੀਬ ਵੀਹ ਕਿਲੋਮੀਟਰ ਦੇ ਅੰਦਰ ਪਿੰਡ ਦੇ ਅਸਮਾਨ ਜਿਹੜਾ ਹੈ ਉਹ ਲਾਲ ਹੋ ਚੁੱਕਿਆ ਸੀ। ਇਲਾਕੇ ਤੇ ਪਿੰਡ ਦੇ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਬਣ ਗਿਆ।
ਵੀਰੇ, ਕੀ ਗੱਲ ਹੋਈ ਇੱਥੇ?
ਕੀ ਨਾਮ ਆ ਤੁਹਾਡਾ?
ਬਾਈ ਜੀ, ਅੱਗ ਲੱਗੀ ਆ ਅੰਦਰ।
ਕਿਹੜੀ ਜਗ੍ਹਾ ਅੱਗ ਲੱਗੀ, ਕਿਵੇਂ ਲੱਗੀ?
ਇਹ ਟਰਾਈਡੈਂਟ ਫੈਕਟਰੀ ਦੇ ਵਿੱਚ ਅੱਗ ਲੱਗੀ ਆ। ਇਹਨਾਂ ਨੇ ਇਹ ਬੇਨਤੀ ਹੋਈ ਸੀ ਵੀ ਪਾਣੀ ਸਾਡਾ ਅੰਦਰ ਜਾਣ ਦਿਓ, ਪਾਣੀ ਦੀਆਂ ਟੈਂਕੀਆਂ ਜਾਣ ਵੀ ਦੇ ਰਹੇ ਆ ਅੰਦਰ।
ਕਿਹੜੀ ਚੀਜ਼ ਨੂੰ ਅੱਗ ਲੱਗੀ ਉੱਥੇ?
ਅੰਦਰ ਇਹਨਾਂ ਦੇ ਯਾਰਡ ਦੇ ਵਿੱਚ ਕਹਿ ਰਹੇ ਆ ਵੀ ਅੱਗ ਲੱਗੀ ਆ। ਜਿੱਥੇ ਤੂੜੀ ਦਾ ਯਾਰਡ ਆ, ਘੱਟੋ ਘੱਟ ਡੇਢ ਘੰਟਾ ਹੋ ਗਿਆ।
ਕਦੋਂ ਦੀ ਲੱਗੀ ਅੱਗ? ਕਦੋਂ ਦੀ ਲੱਗੀ?
ਡੇਢ ਪੌਣੇ ਦੋ ਘੰਟੇ ਹੋ ਗਿਆ।
ਗੱਡੀਆਂ ਗੁੱਡੀਆਂ ਅੰਦਰ ਗਈਆਂ?
ਗੱਡੀਆਂ ਬਹੁਤ ਜਾ ਰਹੀਆਂ, ਫਾਇਰ ਬ੍ਰਿਗੇਡ ਵੀ ਆ ਰਹੀ ਆ। ਅਸੀਂ ਵੀ ਸੰਗਰੂਰ ਫੋਨ ਕੀਤਾ, ਬਰਨਾਲੇ ਵੀ ਗੱਲ ਹੋਈ ਆ, ਰਾਏ ਸਾਹਿਬ ਨਾਲ ਮੇਰੀ ਗੱਲ ਹੋਈ ਆ। ਰਾਏ ਸਾਹਿਬ ਨੇ ਫੋਨ ਕੀਤਾ, ਬਾਹਰ ਸੀ ਉਹ, ਉਹਨਾਂ ਨੇ ਵੀ ਡੀ ਸਾਹਿਬ ਨਾਲ ਵੀ ਗੱਲ ਕੀਤੀ ਆ ਵੀ ਫਾਇਰ ਬ੍ਰਿਗੇਡ ਆ ਰਹੀ ਆ ਵੱਧ ਤੋਂ ਵੱਧ।
ਕੀ ਨੁਕਸਾਨ ਕੋਈ ਨੁਕਸਾਨ ਬੰਦੇ ਬੰਦੇ ਹੀ ਬਚੇ?
ਨੁਕਸਾਨ ਹਜੇ ਫਿਲਹਾਲ ਤਾਂ ਨਹੀਂ ਕੋਈ ਦੱਸਿਆ ਇਹਨਾਂ ਨੇ। ਹਾਂਜੀ, ਕੰਮ ਕਰਨ ਵਾਲੇ ਤਾਂ ਹੁਣ ਅੰਦਰ ਫੈਕਟਰੀ ਦੇ ਵਿੱਚ ਦੇਖੇ ਲੋਕ।
ਕੰਮ ਕਰਨ ਵਾਲੇ ਬਾਈ ਨੁਕਸਾਨ ਦੀ ਗੱਲ ਸੁਣੀ ਹੈ ਕੋਈ ਨੁਕਸਾਨ ਦੀ ਗੱਲ?
ਨਹੀਂ, ਬਿਲਕੁਲ ਨਹੀਂ ਸੁਣੀ। ਐਵੇਂ ਕਹਿ ਦਈਏ ਵੀ ਨੁਕਸਾਨ ਹੋਇਆ। ਇਹ ਕਹਿੰਦੇ ਵੀ ਸਾਡੇ ਯਾਰਡ ਦੇ ਵਿੱਚ ਤੂੜੀ ਪਈ ਆ, ਉੱਥੇ ਸਾਡੀ ਪਲਾਈ ਪਲੂਈ, ਉੱਥੇ ਅੱਗ ਲੱਗੀ ਆ, ਵੀ ਉਦੋਂ ਉਰੇ ਕੋਈ ਅੱਗ ਨਹੀਂ, ਬਚਾਉਣ ਲੱਗੇ ਹੋਏ ਆ। ਆਪਣਾ ਗੋਤਾ ਸਾਹਿਬ ਨਾਲ ਵੀ ਗੱਲ ਹੋਈ ਆ, ਬਸੰਤ ਸਿੰਘ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਵੀ ਅਸੀਂ ਲੱਗੇ ਹੋਏ ਆ ਬਹੁਤ ਜ਼ਿਆਦਾ।
ਇਹ ਬਾਈ ਤੁਸੀਂ ਦੇਖ।
ਮੈਂ ਕ੍ਰਿਸ਼ਨ ਸਿੰਘ ਛੰਨਾ, ਜੋ ਟਰਾਈਡੈਂਟ ਫੈਕਟਰੀ ਦੇ ਵਿੱਚ ਇੱਧਰ ਪੁਰਾਣੀ ਚ ਅੱਗ ਲੱਗੀ ਵੀ ਇਹ ਤੋਂ ਪਹਿਲਾਂ ਦੋ ਘੰਟੇ ਹੋ ਗਏ, ਜਾਣੀ ਹਾਲ ਤੱਕ ਅੱਗ ਉੱਤੇ ਕਾਬੂ ਨਹੀਂ ਪਿਆ। ਜਾਣੀ ਕਈ ਅਫਸਰਸ਼ਾਹੀ ਨਾਲ ਗੱਲ ਹੋਈ ਹੈ, ਜਿਵੇਂ ਧਨੌਲੇ ਵਾਲੇ ਨਾਇਬ ਤਹਿਸੀਲਦਾਰ ਸਾਹਿਬ ਆ ਗਏ, ਉਹਨਾਂ ਨਾਲ ਵੀ ਗੱਲ ਹੋਈ ਹੈ, ਕਹਿੰਦੇ ਜਲਦੀ ਅੱਗ ਤੇ ਕੰਟਰੋਲ ਪਾ ਰਹੇ ਆ ਜੀ, ਫਾਇਰ ਬ੍ਰਿਗੇਡ ਭੇਜ ਰਹੇ ਆ। ਜੋ ਸੀਆਈ ਦੇ ਇੰਚਾਰਜ ਨੇ ਐ ਇੰਸਪੈਕਟਰ ਬਲਜੀਤ ਸਿੰਘ, ਉਹਨਾਂ ਨਾਲ ਵੀ ਗੱਲ ਹੋਈ ਹੈ। ਜਾਣੀ ਬਰਨਾਲੇ ਜਿਹੜੇ ਸੀਆਈਡੀ ਦੇ ਇੰਚਾਰਜ ਨੇ, ਉਹਨਾਂ ਨਾਲ ਵੀ ਗੱਲ ਹੋਈ ਹੈ। ਕਈ ਅਫਸਰਾਂ ਨਾਲ ਹੋਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਫੋਨ ਨਹੀਂ ਚੱਕੇ। ਜਾਣੀ ਕਈ ਅੱਗ ਬਹੁਤ ਭਿਆਨਕ ਹੈ ਵੀ ਭਰਾਵੋ, ਇਹਦੇ ਵਿੱਚ ਬਹੁਤ ਕੈਮੀਕਲ ਨੇ। ਜੇ ਅੱਗ ਐਂ ਚੱਲਦੀ ਰਹੀ, ਇਹ ਜ਼ਿਆਦਾ ਇਕੱਲਾ ਫਤਿਹਗੜ੍ਹ ਛੰਨਾ ਨਹੀਂ, ਪਤਾ ਨਹੀਂ ਕਿੰਨੇ ਕੁ ਪਿੰਡਾਂ ਤੱਕ ਇਹਨਾਂ ਦੀ ਹਵਾ ਜਾਣੀ ਹੈ, ਕਿੰਨੇ ਕੁ ਪਿੰਡ ਨੇ ਲਪੇਟ 'ਚ ਲੈਣੇ ਆ ਜੇ ਜਲਦੀ ਕੰਟਰੋਲ ਇਹ ਤੇ ਨਾ ਹੋਇਆ। ਹੁਣ ਵੀ ਸਾਡੀ ਬੇਨਤੀ ਆ ਵੀ ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ, ਅਫਸਰਸ਼ਾਹੀ ਨੂੰ ਅੰਦਰ ਕਿੰਨੇ ਮੁਲਾਜ਼ਮ ਨੇ, ਕੀ ਉਹਨਾਂ ਦੇ ਹਾਲਾਤ ਨੇ, ਜਾਣੀ ਉੱਥੇ ਅਫਸਰਸ਼ਾਹੀ ਵੀ ਪਹੁੰਚੇ ਕਿ ਇੱਥੇ ਇਹ ਨਾ ਹਾਲਾਤ ਹੋਣ ਵੀ ਅੰਦਰ ਕਿੰਨੇ ਕੁ ਬੰਦੇ ਸੜ ਗਏ। ਇਸ ਕਰਕੇ ਭਰਾਵੋ ਜਲਦੀ ਅੱਗ ਤੇ ਕੰਟਰੋਲ ਕੀਤਾ ਜਾਵੇ। ਕਿੰਨੇ ਕੁ ਪਿੰਡ ਨੇ ਪ੍ਰਭਾਵਿਤ ਪ੍ਰਭਾਵਿਤ ਕਰਨੇ ਆ ਉਹ, ਜੇ ਅੱਗ ਤੇ ਨਾ ਕੰਟਰੋਲ ਹੋਇਆ ਤੜਕੇ ਨੂੰ ਐ ਨਹੀਂ ਪਤਾ ਵੀ ਕਿੰਨੇ ਕੁ ਬੰਦੇ ਦੀਆਂ ਲਾਸ਼ਾਂ ਮਿਲਣਗੀਆਂ ਜੇ ਤੋਂ ਕੈਮੀਕਲ ਲੀਕ ਹੋ ਗਏ।
कोई आप रोक रहे हैं हम लोग।
अरे भैया, आप क्या करोगे खाली हाथ जाके, ये बताओ।
नहीं, खाली आदमी अंदर क्या हुआ? इतने लोग इकट्ठे हुए हैं, क्या हुई है?
कुछ नहीं, आग लगी थी, काबू में आ गई, कोई कुछ नहीं है।
अंदर क्या हुआ? क्या हुआ अंदर?
अंदर आग लगी थी, थोड़ी में काबू में आ गई भैया, ठीक है, अभी कुछ नहीं है, ठीक है, नॉर्मल है।
कोई जानी नुकसान हुआ है?
इतने लोग कोई नहीं हुआ, कुछ कुछ भी नहीं हुआ।
मीडिया का अंदर क्यों नहीं जाने दिया?
भैया, हम किसी को आप उधर ही आग थी इसलिए आपको नहीं जाने दिया। आप रुको, अभी थोड़ी देर रुको, गाड़ियों का रास्ता आने दो। आप गाड़ियों को
ਟਰਾਈਡੈਂਟ ਵਾਲੇ ਕਦੇ ਲੰਘਿਆ? ਜ਼ਿਮੀਦਾਰ ਬੰਦੇ ਨੇ ਕਿਉਂ ਲੰਘਣ ਦਿੰਦੇ?
गाड़ी को आगे जाना भैया, गाड़ी गाड़ी आगे ओ भैया, गाड़ी आगे जाना।
ਜ਼ਿਮੀਦਾਰ ਬੰਦੇ ਨੇ ਕਿਉਂ ਲੰਘਣ ਦਿੰਦੇ? ਤੁਹਾਡੇ ਬੰਦੇ ਲੰਘੀ ਜਾਂਦੇ ਨੇ, ਗੱਡੀ ਕਿਉਂ ਲੰਘਣ ਦਿੰਦੇ?
ओ भैया, किसी का नहीं हुआ, किसी का नहीं।
ਬਾਈ, ਇੱਕ ਮਿੰਟ, ਜ਼ਿਮੀਦਾਰ ਬੰਦੇ ਨੇ ਕਿਉਂ?